ਪਰਿਵਾਰ ਟਹਿਲ ਸਿੰਘ ਜੀ ਦੇ ਵੱਲੋਂ ਦਾਨ ਭੇਜਿਆ ਗਿਆ ਹੈ।
ਸ਼ਾਹ ਸ਼ਾਹੇ
50 ਲੱਖ ਦਮੜੇ ਦਵਿੰਦਰ ਸਿੰਘ ਜੀ, ਪਰਿਵਾਰ ਪ੍ਰੀਤਮ ਸਿੰਘ ਜੀ ਦਾ 50 ਲੱਖ ਦਮੜੇ ਦਾਨ ਭੇਜਿਆ।
ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸ਼ਾਹੇ ਸ਼ਹਿਨਸ਼ਾਹ, ਸ਼ਾਹੇ ਸ਼ਹਿਨਸ਼ਾਹ।
100 ਲੱਖ ਆਪਣੇ ਨਗਰ ਦੇ ਸਰਪੰਚ ਸਾਹਿਬ ਦੇ ਵੱਲੋਂ ਮੁਖਤਿਆਰ ਸਿੰਘ ਮਜੀਠੀਆ ਜੀ ਵੱਲੋਂ ਭੇਜੇ ਗਏ ਹਨ। 20 ਲੱਖ ਦਮੜੇ ਪਾਰਸ ਸਿੰਘ ਵੱਲੋਂ ਭੇਜੇ ਗਏ ਹਨ।
ਆ ਲੈ ਗੁਰਜੀਤ।
ਭਰਾਵਾ, ਫੋਟੋ ਵੀ ਕਰਨੇ ਹੁੰਦੇ ਨੇ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ। ਧੰਨ ਗੁਰੂ ਤੇਗ ਬਹਾਦਰ ਸਾਹਿਬ,
ਪਰਿਵਾਰ ਵੱਲੋਂ ਕੀਰਤਨੀ ਜਥੇ ਦੇ ਵਾਸਤੇ ਦਾਨ ਭੇਜਿਆ ਗਿਆ ਹੈ। 100 ਲੱਖ ਦਮੜੇ ਪਰਿਵਾਰ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਾਸਤੇ ਦਾਨ ਸੇਵਾ ਭੇਜਿਆ ਗਿਆ।
ਧੰਨ ਗੁਰੂ ਮਾਤਾ ਧੰਨ ਗੁਰੂ
ਟੇਕ ਚੰਦ ਦੇ ਪਰਿਵਾਰ ਵੱਲੋਂ। ਸਤਿਗੁਰੂ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੱਚੇ ਪਾਤਸ਼ਾਹ ਬੱਚੇ ਨੂੰ ਮਾਤਾ ਪਿਤਾ ਦੇ ਲਾਇਕ ਆਗਿਆਕਾਰੀ ਗੁਣਕਾਰੀ ਬਣਾਉਣ ਜੀ। ਵਾਹਿਗੁਰੂ।
ਧੰਨ ਗੁਰੂ ਮਾਤਾ ਗੁਜਰ ਕੌਰ ਜੀ, ਧੰਨ ਗੁਰੂ ਮਾਤਾ ਗੁਜਰ ਕੌਰ, ਧੰਨ ਗੁਰੂ ਮਾਤਾ ਗੁਜਰ ਕੌਰ ਜੀ, ਧੰਨ ਗੁਰੂ ਮਾਤਾ ਗੁਜਰ ਕੌਰ, ਧੰਨ ਗੁਰੂ ਮਾਤਾ ਗੁਜਰ ਕੌਰ, ਧੰਨ ਗੁਰੂ ਮਾਤਾ ਗੁਜਰ ਕੌਰ।
ਗੁਜਰ ਕੌਰ ਜੀ, ਧੰਨ ਗੁਰੂ ਮਾਤਾ ਗੁਜਰ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਪ੍ਰਾਨ ਮੀਤ ਪ੍ਰਮਾਤਮਾ ਪੁਰਖ ਪੂਰਾ, ਪਰਮਾਨ ਮੀਤ ਪ੍ਰਮਾਤਮਾ ਪੁਰਖੋਤਮ ਪੂਰਾ। ਪ੍ਰਮਾਨ ਮੀਤ ਪ੍ਰਮਾਤਮਾ ਪੁਰਖੋਤਮ ਪੂਰਾ, ਪਰਮਾਨ ਮੀਤ ਪ੍ਰਮਾਤਮਾ ਪੁਰਖੋਤਮ ਪੂਰਾ। ਪੋਹਨਹਾਰ ਪਾਤਸ਼ਾਹ ਹੈ ਪ੍ਰਤਿਪਾਲਣ ਊਰਾ, ਪੋਹਨਹਾਰ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ।
20 ਲੱਖ ਕੱਪੜੇ ਸਾਡੇ ਸਤਿਕਾਰਯੋਗ ਗੁਰਨਾਮ ਸਿੰਘ ਜੀ ਦੇ ਵੱਲੋਂ 20 ਲੱਖ ਕੱਪੜੇ ਦਾਨ ਕੀਤੇ ਗਏ ਹਨ ਪਰਿਵਾਰ ਜਗੀਰ ਸਿੰਘ ਜੀ ਦਾ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, 50 ਲੱਖ ਦਮੜੇ ਸਾਡੇ ਸਤਿਕਾਰਯੋਗ ਸਵਰਗਵਾਸੀ ਜਗੀਰ ਸਿੰਘ ਜੀ, ਉਹਨਾਂ ਦਾ ਪਰਿਵਾਰ 50 ਲੱਖ ਦਮੜੇ ਦਾਨ ਭੇਜਦਾ ਹੈ। ਮਹਾਰਾਜ ਬਹੁਤਾ ਦੇਵੇ, ਵਾਹਿਗੁਰੂ ਨਾਮ ਦਾਨ ਬਖਸ਼ੇ। ਉਹਨਾਂ ਦਾ ਸਾਥੀ ਨਿਵਾਸੀ ਬਾਲ ਪਰਿਵਾਰ ਦੇ ਵਿੱਚੋਂ ਜੋਗਿੰਦਰ ਸਿੰਘ ਜੀ, ਸਤਿਗੁਰੂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਬੱਚੇ ਨੂੰ। ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਰ ਸਤਿ ਨਾਨਕ ਤੋਂ ਵੈ ਪਾਈ ਜਾਣੈ, ਨਾਨਕ ਤੋਂ ਵੈ ਪਾਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੁਮ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਰਾਜਾਨ ਰਾਜ, ਪਾਨਾਨ ਪਾਨ, ਰਾਜਾਨ ਰਾਜ।
ਖਾਨਾਨ ਪਾਨ ਰਾਜਾਨ ਰਾਜ ਦਾਨਾਨ ਪਾਨ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਚੌਧਰੀ ਦੇਵਰਾਜ ਜੀ ਦੇ ਪਰਿਵਾਰ ਵੱਲੋਂ ਦਾਨ ਸੇਵਾ ਆਈ ਹੈ। ਸਤਿਗੁਰੂ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਮਹਾਰਾਜ, ਕਿਰਪਾ ਕਮਾਈਆਂ ਦੇ ਵਿੱਚ ਵਾਧੇ ਪਾਉਣ ਜੀ। ਵਾਹਿਗੁਰੂ। 100 ਲੱਖ ਕੱਪੜੇ ਸ਼੍ਰੀਮਾਨ ਰਮੇਸ਼ ਕੁਮਾਰ ਜੀ, ਪਰਿਵਾਰ ਚੌਧਰੀ ਬਾਦਸ਼ਾਹ ਸਿੰਘ ਜੀ ਦਾ 100 ਲੱਖ ਕੱਪੜੇ ਸੇਵਾ ਭੇਜਿਆ ਮਹਾਰਾਜ ਬਹੁਤਾ ਦੇਵੇ ਪਰਿਵਾਰ ਨੂੰ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ। 100 ਲੱਖ ਕੱਪੜੇ ਸ਼੍ਰੀਮਾਨ ਸੁਰਿੰਦਰ ਕੁਮਾਰ ਜੀ, ਪਰਿਵਾਰ ਚੌਧਰੀ ਬਾਦਸ਼ਾਹ ਜੀ ਦਾ ਸੇਵਾ ਭੇਜਿਆ ਮਹਾਰਾਜ ਬਹੁਤਾ ਦੇਵੇ। ਪਰਿਵਾਰ ਚੌਧਰੀ ਖੁੱਲੂ ਰਾਮ ਜੀ ਦਾ 10 ਲੱਖ ਕੱਪੜੇ ਦਾਨ ਕੀਤੇ ਹਨ, ਮਹਾਰਾਜ ਬਹੁਤਾ ਦੇਵੇ। 10 ਲੱਖ ਕੱਪੜੇ ਸ਼੍ਰੀਮਾਨ ਸਰਬਜੀਤ ਸਿੰਘ ਮੈਂਬਰ ਜੀ ਦਾਨ ਭੇਜਿਆ, ਮਹਾਰਾਜ ਬਹੁਤਾ ਦੇਵੇ। ਵੇਖੋ ਦਾਤਾਰ ਬੱਤੀ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ। 20 ਲੱਖ ਕੱਪੜੇ ਗੁਰਮਤਿ ਦਾਨ ਸੇਵਾ ਆਈ। ਵਾਹਿਗੁਰੂ।
ਆਓ, ਸਾਰਿਆਂ ਨੇ ਨਾਲ ਜੈਕਾਰੇ ਵੀ ਲਾਣੇ ਨੇ ਤੇ ਗੁਰੂ ਸਾਹਿਬ ਦੀ ਕਿਰਪਾ, ਗੁਰੂ ਸਾਹਿਬ ਦੀ ਬਖਸ਼ਿਸ਼ ਆਪਾਂ ਪ੍ਰਾਪਤ ਕਰਨੀ ਹੈ।
ਸਤਿ ਸ੍ਰੀ ਅਕਾਲ। ਚੌਧਰੀ ਅਮੀ ਚੰਦ ਜੀ ਦੇ ਵੱਲੋਂ 500 ਰੁਪਏ ਦੀ ਸੇਵਾ ਆਈ ਹੈ। ਵਾਹਿਗੁਰੂ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਸਤਿਗੁਰੂ, ਕਿਰਤ ਕਮਾਈਆਂ ਦੇ ਵਿੱਚ ਵਾਧੇ ਪਾਉਣ। 100 ਲੱਖ ਦਮੜੇ ਚੌਧਰੀ ਮੱਖਣ ਰਾਮ ਜੀ ਦੇ ਪਰਿਵਾਰ ਵੱਲੋਂ ਸੇਵਾ ਆਈ। ਸਤਿਗੁਰੂ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਮਹਾਰਾਜ, ਕਿਰਤ ਕਮਾਈਆਂ ਦੇ ਵਿੱਚ ਵਾਧੇ ਪਾਵਣ ਜੀ ਵਾਹਿਗੁਰੂ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ। ਆਓ, ਗੁਰੂ ਕਲਗੀਧਰ।
ਕੌਲੀ ਚ ਪਾ, ਕੌਲੀ ਚ, ਕੌਲੀ ਚ।
ਆ ਕੌਲੀ ਪਾ।
ਕੌਲੀ ਪਾ, ਕੌਲੀ।
ਫੋਟੋ ਕਰ ਲੈਣ ਦੇ।
ਲਓ।